ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਬਾਸਮਤੀ ਦੀਆਂ ਤਿੰਨ ਕਿਸਮਾਂ ਬਾਰੇ। ਬਾਕੀ ਰਹਿੰਦੀਆਂ ਕਿਸਮਾਂ ਬਾਰੇ ਅਗਲੀਆਂ ਵੀਡੀਓ ਦੇ ਵਿੱਚ ਕੱਲ੍ਹ ਨੂੰ ਜਾਂ ਪਰਸੋਂ ਨਾਲ ਦੀ ਨਾਲ ਆਪਾਂ ਅਪਡੇਟ ਦਿੰਦੇ ਰਵਾਂਗੇ, ਕਿਉਂਕਿ ਇਹ ਜਿਹੜੀਆਂ ਹੈਗੀਆਂ ਇਹ ਘੱਟ ਸਮੇਂ ਵਾਲੀਆਂ ਕਿਸਮਾਂ ਨੇ। ਇਹਨਾਂ ਦੇ ਵਿੱਚ ਯੂਰੀਆ ਬਾਬਤ ਜਾਂ ਹੋਰ ਖਾਦਾਂ ਬਾਬਤ ਆਪਾਂ ਜਿਹੜੀ ਗੱਲ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਕਿਸਾਨ ਵੀਰਾਂ ਦੀ ਜਾਣਕਾਰੀ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਕਿਸਾਨ ਵੀਰਾਂ ਨੂੰ ਵੀ ਜਾਣਕਾਰੀ ਮਿਲ ਸਕੇ। ਸੋ ਜਿਹੜੀ 1692 ਆ, ਪੂਸਾ ਬਾਸਮਤੀ 1509 ਆ ਜਾਂ ਪੂਸਾ ਬਾਸਮਤੀ 1847 ਆ। ਜਿਹੜੀ ਪੂਸਾ ਬਾਸਮਤੀ 1509 ਆ, ਉਹਦੀ ਸੋਧ ਕਰਕੇ ਹੀ ਪੂਸਾ ਬਾਸਮਤੀ 1847 ਬਣਾਈ ਗਈ, ਕਿਉਂਕਿ ਇਹਦੇ ਵਿੱਚ ਬਲਾਈਟ ਅਤੇ ਬਲਾਸਟ ਰੋਗ ਜ਼ਿਆਦਾ ਆ ਜਾਂਦਾ ਸੀ, ਕੰਡੀ ਰੋਗ, ਗਰਦਨ ਮਰੋੜ ਰੋਗ ਸੀ ਜਿਹੜਾ, ਜਾਂ ਜਿਹੜਾ ਝੁਲਸ ਰੋਗ, ਉਹਦੇ ਨਾਲ ਜਿਹੜਾ ਹੈਗਾ ਝਾੜ 'ਤੇ ਕਾਫੀ ਪ੍ਰਭਾਵ ਪੈਂਦਾ ਸੀ। ਸੋ ਇਹ ICAR ਵੱਲੋਂ ਇਹਦੇ ਵਿੱਚ ਇੰਪਰੂਵਮੈਂਟ ਕੀਤੀ ਗਈ ਅਤੇ ਪੂਸਾ ਬਾਸਮਤੀ 1847 ਜਿਹੜੀ ਈਜਾਦ ਕੀਤੀ ਗਈ, ਜਿਹਦੇ ਵਿੱਚ ਬਲਾਈਟ ਅਤੇ ਬਲਾਸਟ ਆ ਜਿਹੜਾ ਉਹ ਰੋਗ ਨਹੀਂ ਲੱਗਦਾ ਹੈ। ਅਤੇ 1692 ਵੀ ਘੱਟ ਸਮੇਂ ਵਾਲੀ ਕਿਸਮ ਆ। ਇਹ ਤਕਰੀਬਨ ਤਕਰੀਬਨ ਪਨੀਰੀ ਤੋਂ ਬਾਅਦ ਜਿਹੜਾ ਹੈਗਾ 95-100 ਦਿਨ ਵਾਲੀਆਂ ਕਿਸਮਾਂ ਨੇ, 90 ਤੋਂ 100 ਦਿਨ ਵਾਲੀਆਂ ਕਿਸਮਾਂ। ਉਹ ਕਿਉਂ? ਕਿਉਂਕਿ ਕਈ ਕਿਸਾਨ ਵੀਰ ਯੂਰੀਆ ਵੱਧ ਪਾ ਲੈਂਦੇ, ਲੰਬਾ 5-7 ਦਿਨ ਦਾ ਉਹ ਜਿਹੜਾ ਵਧਾ ਲੈਂਦੇ ਗੈਪ। ਪਨੀਰੀ ਵੱਡੀ ਨਹੀਂ ਹੋਣ ਦੇਣੀ, ਇਹਦੇ ਬਾਰੇ ਆਪਾਂ ਪਹਿਲਾਂ ਕਰ ਚੁੱਕੇ ਹਾਂ ਵੀ 22-25 ਦਿਨ ਦੀ ਪਨੀਰੀ ਲਾਉਣੀ ਆ ਇਹਨਾਂ ਕਿਸਮਾਂ ਦੀ, ਖਾਸ ਤੌਰ 'ਤੇ 11-21 ਵਗੈਰਾ 30 ਦਿਨ ਦੀ ਵੀ ਲੱਗ ਜੇ ਤਾਂ ਉਹ ਠੀਕ ਰਹਿੰਦੀ ਆ। ਅਤੇ ਜਿਹੜੀਆਂ ਖਾਦਾਂ ਨੇ, ਖਾਦਾਂ ਦੇ ਵਿੱਚ ਕਿਸਾਨ ਵੀਰ ਜਿਹੜੇ ਬਾਸਮਤੀ ਨੂੰ ਵੀ ਝੋਨੇ ਜਿੰਨੀਆਂ ਹੀ ਖਾਦਾਂ ਪਾਉਂਦੇ, ਜਦ ਕਿ ਇਹਨਾਂ ਦੀ ਜ਼ਰੂਰਤ ਨਹੀਂ ਹੈ। ਖੁਰਾਕ ਇਹਦੀ ਘੱਟ ਜ਼ਰੂਰਤ ਆ ਬਾਸਮਤੀ ਦੀ। ਘੱਟ ਖੁਰਾਕ ਦੇਵਾਂਗੇ, ਘੱਟ ਦਾ ਮਤਲਬ ਕਿ ਬਾਸਮਤੀ ਨੂੰ ਜਿੰਨੀ ਜ਼ਰੂਰਤ ਆ ਉਨੀ ਖੁਰਾਕ ਦੇਵਾਂਗੇ ਤਾਂ ਇਹਦਾ ਝਾੜ ਵੀ ਠੀਕ ਰਹੂ, ਕੁਆਲਿਟੀ ਵੀ ਠੀਕ ਰਹੂ, ਦਾਣੇ ਦਾ ਭਾਰ ਵੀ ਠੀਕ ਰਹੂ ਅਤੇ ਆਪਣਾ ਖਰਚਾ ਵੀ ਠੀਕ ਰਹੂਗਾ। ਅਤੇ ਜੇ ਆਪਾਂ ਖੁਰਾਕ ਵੱਧ ਦੇ ਵਿੱਚ ਆਪਾਂ ਕੀ ਗਿਣਦੇ, ਸਭ ਤੋਂ ਵੱਧ ਜਿਹੜਾ ਹੈਗਾ ਆਪਾਂ ਯੂਰੀਆ 'ਤੇ ਜ਼ੋਰ ਦਿੰਦੇ ਹਾਂ ਜਾਂ ਫਿਰ ਜਿਹੜਾ ਹੈਗਾ ਹੋਰ ਜਿਹੜਾ ਸਮਾਨ ਆ ਫਟਾਰੇ ਵਾਲਾ, ਗਰੋਥ ਵਾਲਾ ਉਹ ਦਿੰਦੇ ਹਾਂ। ਉਹਦੇ ਬਾਬਤ ਕੋਈ ਜ਼ਰੂਰਤ ਨਹੀਂ ਹੈ ਬਾਸਮਤੀ ਨੂੰ। ਪਹਿਲੀ ਤਾਂ ਇੱਕ ਗੱਲ ਕਿ ਇਹਨਾਂ ਤਿੰਨਾਂ ਕਿਸਮਾਂ ਬਾਰੇ ਮੈਂ ਗੱਲ ਕਰ ਰਿਹਾ। ਜਿਹੜੀ 54-55 ਕਿੱਲੋ ਯੂਰੀਆ ਪੂਸਾ ਬਾਸਮਤੀ 1509 ਨੂੰ ਰਿਕਮੈਂਡਡ ਸੀਗੀ, 1847 ਉਹਦੀ ਇੰਪਰੂਵਡ ਵਰਾਇਟੀ ਆ ਅਤੇ ਉਹਦੇ ਵਿੱਚ ਝਾੜ ਦਾ ਪੋਟੈਂਸ਼ੀਅਲ ਵੀ ਵੱਧ ਹੈ। 1692 ਆ, ਇਹਦਾ ਵੀ ਝਾੜ ਦਾ ਪੋਟੈਂਸ਼ੀਅਲ ਵੱਧ ਆ, ਪਰ 1692 ਆ ਜਿਹੜੀ ਖਾਸ ਤੌਰ 'ਤੇ ਇਹਦੇ ਵਿੱਚ ਵੀ ਮਗਰੋਂ ਆ ਕੇ ਡਿੱਗਣ ਦੀ ਕਾਫੀ ਸਮੱਸਿਆ ਆਉਂਦੀ। ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ। ਯੂਰੀਆ ਆਪਾਂ ਪਾਉਂਦੇ ਜ਼ਿਆਦਾ, ਆਪਾਂ ਜਲਦੀ ਯੂਰੀਆ ਪਾਉਣੀ ਸ਼ੁਰੂ ਕਰ ਦਿੰਦੇ, ਜ਼ਿਆਦਾ ਪਾ ਦਿੰਦੇ ਹਾਂ, ਬਾਸਮਤੀ ਦੀ ਫਲਾਵਟ, ਉਚਾਈ, ਪਤਰਾਲ ਜਿਹੜਾ ਹੈਗਾ ਵੱਧ ਜਾਂਦਾ। ਉਹਦੇ ਨਾਲ ਕੀ ਹੁੰਦਾ, ਬੂਟਾ ਡਿੱਗਣ ਦੀ ਸਮੱਸਿਆ ਫੋਕ ਪੈਣ ਦੀ ਸਮੱਸਿਆ ਅਤੇ ਜਿਹੜੀ ਇਹ 1847 ਜਿਵੇਂ ਰਜਿਸਟੈਂਟ ਹੈ ਇਹ ਬਿਮਾਰੀਆਂ ਪ੍ਰਤੀ, ਅਤੇ ਜੇ ਆਪਾਂ ਯੂਰੀਆ ਵੱਧ ਦੇ ਦੇ ਕੇ ਅਤੇ ਲਗਾਤਾਰ ਪਾਣੀ ਖੜ੍ਹਾ ਖੜ੍ਹਾ ਕੇ, ਇਹ ਨਾ ਹੋਵੇ ਕਿ ਆਪਾਂ ਹੌਲੀ ਹੌਲੀ ਜਿਹੜਾ ਹੈਗਾ ਇਸ ਬਾਸਮਤੀ ਨੂੰ ਵੀ ਰੋਗ ਲੱਗਣ ਲਾ ਦਈਏ। ਸੋ ਯੂਰੀਆ ਆਪਾਂ ਰੋਕ ਕੇ ਰੱਖਣੀ। ਯੂਰੀਆ ਦੀ ਜਿਹੜੀ ਸਹੀ ਮਾਤਰਾ ਤੁਹਾਨੂੰ ਦੱਸ ਕੇ ਹਟਿਆ, 54-55 ਕਿਲੋ ਯੂਰੀਆ 1509 'ਚ ਰਿਕਮੈਂਡਡ ਸੀਗੀ। ਵੱਧ ਤੋਂ ਵੱਧ ਤੁਸੀਂ 30-30 ਕਿੱਲੋ ਦੀਆਂ ਦੋ ਕਿਸ਼ਤਾਂ, ਜਾਂ ਫਿਰ ਜੇ ਤੁਸੀਂ ਇਹਨੂੰ ਵੀ ਘੱਟ ਮੰਨਦੇ ਤਾਂ 35-35 ਕਿੱਲੋ, ਇੱਦੂ ਨਾ ਕਿਰਪਾ ਕਰਕੇ ਵਧਾਇਆ ਜੇ। 35-35 ਕਿੱਲੋ ਯੂਰੀਆ ਦੋ ਵਾਰੀ, ਪਹਿਲੀ 21 ਦਿਨਾਂ 'ਤੇ, 20 ਤੋਂ 21 ਦਿਨ 'ਤੇ, ਲਵਾਈ ਤੋਂ 3 ਹਫ਼ਤਿਆਂ 'ਤੇ ਅਤੇ ਦੂਜੀ 42 ਦਿਨ 'ਤੇ। ਇਹ ਵੀ ਆਪਾਂ ਜਿਹੜੀ ਇਹ 20-25 ਦਿਨ 'ਚ ਸਾਰੀ ਯੂਰੀਆ ਖਤਮ ਕਰ ਦਿੰਦੇ, ਇਹ ਵੀ ਗਲਤ ਪ੍ਰੈਕਟਿਸ ਆ। ਖਾਸ ਤੌਰ 'ਤੇ ਬਾਸਮਤੀ ਦੀ ਫਸਲ 'ਚ ਪਹਿਲੀ ਕਿਸ਼ਤ 21 ਦਿਨ 'ਤੇ, ਦੂਜੀ 42 ਦਿਨ 'ਤੇ, ਵੱਧ ਤੋਂ ਵੱਧ 30-35 ਕਿੱਲੋ ਦੀ ਡੋਜ਼ ਆਪਾਂ ਦੇਣੀ ਆ। ਜਿੱਥੇ ਤੁਸੀਂ ਮਿੱਟੀ ਟੈਸਟ ਕਰਾਈ ਆ, ਉੱਥੇ ਪੋਟਾਸ਼ ਜਿਹੜੀ ਹੈਗੀ ਆ, ਫਾਸਫੋਰਸ ਆ, ਉਹ ਮਿੱਟੀ ਪਰਖ ਆਧਾਰ 'ਤੇ, ਜਾਂ ਆਪਾਂ ਜੇ ਕਣਕ ਨੂੰ ਪੂਰੀ ਮਾਤਰਾ ਪਾਈ ਆ ਜਾਂ ਪਹਿਲਾਂ ਹਰੀ ਖਾਦ ਬੀਜੀ ਆ, ਤਾਂ ਫਿਰ ਯੂਰੀਆ ਬਹੁਤ ਘੱਟ, ਨਾ ਮਾਤਰ ਹੀ ਜ਼ਰੂਰਤ ਆ, ਫਿਰ ਯੂਰੀਆ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ। ਜੇ ਹਰੀ ਖਾਦ ਵਿੱਚ ਖੇਤ ਦੇ ਵਾਹੀ ਆ ਤਾਂ ਫਿਰ ਆਪਾਂ ਪੋਟਾਸ਼ ਅਤੇ ਸੁਪਰ ਆ ਜਿਹੜੀ 10-15 ਕਿੱਲੋ ਪੋਟਾਸ਼ ਇਹਨੂੰ ਅਤੇ ਸੁਪਰ ਜਿਹੜੀ ਡੇਢ ਗੱਟਾ ਉਹ ਪਾ ਸਕਦੇ ਹਾਂ। ਅਤੇ ਨਾਲ ਜਿਹੜਾ ਜਿੱਥੇ ਜ਼ਿਆਦਾ ਜਿੰਕ ਦੀ ਘਾਟ ਆ, ਉੱਥੇ 8-10 ਕਿੱਲੋ ਜਿੰਕ 21% ਵਾਲੀ ਉਹ ਰੇਤਾ 'ਚ ਲਾ ਕੇ ਉਹਦਾ ਛਿੱਟਾ ਦੇ ਸਕਦੇ ਹਾਂ, ਜਾਂ ਦੌਗੀਆਂ ਜੇ ਘਾਟ ਆਈ ਹੈ ਤਾਂ। ਜਾਂ ਫਿਰ ਤੁਸੀਂ ਇਹ ਕਰੋ, ਦੋ ਸਪਰੇਆਂ ਤੁਸੀਂ ਇਹ ਜਿੰਕ ਵਾਲੀਆਂ, ਜਿੰਕ ਕਲੀ ਦਾ ਪਾਣੀ, ਯੂਰੀਆ ਨਾਲ ਲੋਹਾ ਤੱਤ ਵਰਤ ਸਕਦੇ। ਪਰ ਝੋਨੇ ਨਾਲੋਂ ਜਿਹੜੀ ਫੋਟ ਵਾਲੀ ਸਪਰੇਅ ਵਾਲਾ ਫਾਰਮੂਲਾ ਆਪਾਂ ਝੋਨੇ ਵਾਸਤੇ ਦੱਸਿਆ, ਉਹਦੇ ਨਾਲੋਂ ਅੱਧਾ ਸਮਾਨ ਵਰਤਣਾ। ਅੱਧਾ ਕਿੱਲੋ ਜਿੰਕ 21%, 200-300 ਗ੍ਰਾਮ ਜਿਹੜਾ ਲੋਹਾ ਉਹ ਹਲਕੀਆਂ ਜ਼ਮੀਨਾਂ 'ਚ ਅੱਧਾ ਕਿੱਲੋ ਤੱਕ ਪਾ ਸਕਦੇ। ਫੈਰਸ ਸਲਫੇਟ 19% ਵਾਲਾ, ਹਰਾਕਸੀਸ ਦੇ ਨਾਂ 'ਤੇ ਤੁਸੀਂ ਜਾਣਦੇ ਆ, ਕਿੱਲੋ ਯੂਰੀਆ ਅਤੇ 200-300 ਗ੍ਰਾਮ ਕਲੀ ਜਿਹੜੀ ਡਲੇ ਵਾਲੀ, ਉਹਦਾ ਪਾਣੀ ਰਾਤ ਨੂੰ ਭਿਉਂ ਕੇ 10-12 ਘੰਟੇ ਕਲੀ ਨੂੰ ਉਹਦਾ ਪਾਣੀ ਨਿੱਤਰਿਆ ਹੋਇਆ ਵਰਤਣਾ। ਇਹ ਇੱਕ ਸਪਰੇਅ ਤੁਸੀਂ, ਕਿਉਂਕਿ ਇਹ ਘੱਟ ਸਮੇਂ ਵਾਲੀਆਂ ਕਿਸਮਾਂ ਨੇ, 20 ਤੋਂ 25 ਦਿਨ 'ਤੇ, ਅਤੇ ਦੂਸਰੀ ਸਪਰੇਅ ਤੁਸੀਂ 30 ਦਿਨ 'ਤੇ ਜਾਂ 35 ਦਿਨ 'ਤੇ ਜਾ ਕੇ ਇੱਕ ਸਪਰੇਅ ਨਾਲ ਦੂਜੀ ਦਾ 7-7 ਦਿਨ 'ਤੇ ਗੈਪ ਦੇ ਸਕਦੇ। ਜੇ ਤਿੰਨ ਕਰਨੀਆਂ ਤਿੰਨ ਵੀ ਕਰ ਸਕਦੇ, ਉਦੋਂ ਬਾਅਦ 42 ਦਿਨ 'ਤੇ ਜਾ ਕੇ, ਅਤੇ ਤੁਹਾਡੀ ਫਸਲ ਜਿਹੜੀ ਹੈਗੀ ਸ਼ਾਨਦਾਰ ਫਸਲ ਹੋ ਜਾਊਗੀ। ਇਸ ਤੋਂ ਇਲਾਵਾ ਕੋਈ ਖੁਰਾਕ ਹੋਰ ਵਾਧੂ ਕੋਈ ਤੱਤ ਨਹੀਂ ਪਾਉਣਾ ਹੈਗਾ। ਜ਼ਰੂਰਤ ਅਨੁਸਾਰ ਜਿੱਥੇ ਜ਼ਰੂਰਤ ਆ ਤੁਸੀਂ ਉੱਲੀ ਨਾਸ਼ਕ ਦੀ ਵਰਤੋਂ ਕਰੋ, ਜਿੱਥੇ ਜ਼ਰੂਰਤ ਹੈਗੀ ਆ ਕੀਟਨਾਸ਼ਕ ਦੀ ਵਰਤੋਂ ਕਰੋ। ਜੇ ਗੋਭ ਦੀ ਸੁੰਡੀ ਜ਼ਿਆਦਾ, ਤੁਸੀਂ ਦਾਣੇਦਾਰ ਕੀਟਨਾਸ਼ਕ, ਮੈਂ ਇਹਦੂੰ ਪਹਿਲੀ ਵੀਡੀਓ 'ਚ ਜ਼ਿਕਰ ਕੀਤਾ ਸੀ, ਉਹ ਵੀ ਤੁਸੀਂ ਵਰਤ ਸਕਦੇ ਆ ਬਾਸਮਤੀ ਵਿੱਚ। ਅਤੇ ਫਿਰ ਆਪਾਂ ਗੋਭ ਟਾਈਮ ਜਾ ਕੇ ਜਿਹੜੀ NPK ਵਗੈਰਾ ਦੀ ਉਹ ਸਪਰੇਅ ਦੇਣੀ ਆ, ਉਹ ਆਪਾਂ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ। ਮੇਰੀ ਪੁਰਜ਼ੋਰ ਅਪੀਲ ਹੈ, ਯੂਰੀਆ ਤੋਂ ਹੱਥ ਬਾਸਮਤੀ ਦੀ ਫਸਲ ਦੇ ਵਿੱਚ ਰੋਕ ਕੇ ਰੱਖੋ। ਇਸ ਵਾਰ ਮੌਸਮ ਬਹੁਤ ਹੁੰਮਸ ਵਾਲਾ, ਬਹੁਤ ਜ਼ਿਆਦਾ ਹਿਊਮਿਡਿਟੀ ਆ, ਅਤੇ ਪਾਣੀ ਵੀ ਜਿਹੜਾ ਹੈਗਾ ਉਹ ਪਾਣੀ ਜਦੋਂ ਜੀਰ ਗਿਆ, ਦੂਜੇ ਤੀਜੇ ਦਿਨ ਪਾਣੀ ਛੱਡੋ, ਫਿਰ ਪਾਣੀ ਨੂੰ ਜੀਰ ਲੈਣ ਦਿਓ, ਖੇਤ ਨੂੰ ਹਵਾ ਲੱਗਣ ਦਿਓ, ਫਿਰ ਦੂਜੇ ਤੀਜੇ ਦਿਨ ਪਾਣੀ ਛੱਡੋ। ਜਦੋਂ ਗੋਭ 'ਚ ਆ ਉਦੋਂ ਪਤਲਾ ਪਤਲਾ ਪਾਣੀ ਰੱਖੋ, ਅਤੇ ਜਦੋਂ ਫਲਾਵਰਿੰਗ ਜਿਹੜੀ ਕੰਪਲੀਟ ਹੋ ਜਾਂਦੀ ਹੈ ਫਿਰ ਪਾਣੀ ਜਿਹੜਾ ਹੈਗਾ ਗਿੱਲਾ ਹੀ ਖੇਤ ਨੂੰ ਰੱਖਣ ਦੀ ਲੋੜ ਹੁੰਦੀ ਹੈ। ਜ਼ਿਆਦਾ ਪਾਣੀ ਉਹਦੇ ਵਿੱਚ ਭਰ ਕੇ ਖੇਤ ਦੇ ਵਿੱਚ ਨਾ ਰੱਖੋ। ਯੂਰੀਆ ਵੀ ਕਿਉਂਕਿ ਆਪਾਂ ਇਹ 'ਚ 3 ਅਤੇ 6 ਹਫ਼ਤਿਆਂ 'ਤੇ ਪਾਉਣੀ ਹੈ, ਜਦੋਂ ਖੇਤ 'ਚ ਪਾਣੀ ਨਾ ਹੋਵੇ ਜਾਂ ਯੂਰੀਆ ਜਦੋਂ ਪਾਉਣੀ ਆ ਆਪਾਂ ਪਾਣੀ ਘਟਾ ਕੇ ਬਿਲਕੁਲ ਪਾਉਣੀ ਹੈ। ਦੂਜੇ ਤੀਜੇ ਦਿਨ ਪਾਣੀ ਛੱਡਣਾ ਤਾਂ ਕਿ ਯੂਰੀਆ ਆਪਾਂ 30-35 ਕਿੱਲੋ ਤੋਂ ਹੀ ਗੱਟੇ ਜਿੰਨਾ ਜਾਂ ਉਦੋਂ ਵੱਧ ਨਤੀਜਾ ਲੈ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।